लानत हो, ਵੀਡੀਓ ਬਣਾ ਰਹੇ ਹੋ। ਕਰਨੀ ਹੈ ਤੂੰ ਮਦਦ ਕਰੋ।
ਲੋਕ ਵੀਡੀਓ ਬਣਾ ਰਹੇ ਆ, ਮਦਦ ਕੋਈ ਨਹੀਂ ਕਰ ਰਿਹਾ ਗਾ। ਇੱਕ ਪੂਰਾ ਪਰਿਵਾਰ ਫਸ ਚੁੱਕਿਆ ਹੜ੍ਹਾਂ ਦੇ ਵਿੱਚ। ਪਾਣੀ ਇੰਨੀ ਕੁ ਸਪੀਡ ਨਾਲ ਵਗ ਰਿਹਾ ਕਿ ਦੇਖ ਕੇ ਡਰ ਲੱਗਦਾ ਏ। ਬੱਚੇ, ਔਰਤਾਂ, ਬਜ਼ੁਰਗ ਬੜੀ ਆਸ ਦੇ ਨਾਲ ਉਹਨਾਂ ਲੋਕਾਂ ਵੱਲ ਝਾਕਦੇ ਆ ਜਿਹੜੇ ਦੂਜੀ ਸਾਈਡ ਤੇ ਆਪਣੇ ਕੈਮਰੇ, ਆਪਣੇ ਫੋਨ ਖੋਲ੍ਹ ਕੇ ਖੜ੍ਹੇ ਆ, ਉਹਨਾਂ ਨੂੰ ਰਿਕਾਰਡ ਕਰ ਰਹੇ ਆ, ਪਰ ਮਦਦ ਕੋਈ ਨਹੀਂ ਕਰ ਰਿਹਾ ਗਾ। ਕੋਈ ਰੱਸਾ, ਕੋਈ ਸੇਫਟੀ ਜਾਕਟ, ਮਤਲਬ ਕੁਛ ਵੀ। ਤੇ ਜਿਹੜੇ ਢੇਰ ਦੇ ਉੱਪਰ, ਪੱਥਰਾਂ ਦਾ ਢੇਰ ਆ, ਕੱਚੇ ਪੱਥਰਾਂ ਦਾ, ਜਿਹਦੇ ਉੱਪਰ ਉਹ ਖੜ੍ਹੇ ਆ, ਉਹ ਮਿੰਟ ਮਿੰਟ, ਸਕਿੰਟ ਸਕਿੰਟ ਬਾਅਦ ਖੁਰ ਰਿਹਾ ਏ। ਜਾਣੀ ਉਹਨਾਂ ਦੀ ਜਿਹੜੀ ਜ਼ਿੰਦਗੀ ਆ, ਉਹਨਾਂ ਨੂੰ ਦਿਖਾਈ ਦੇ ਰਿਹਾ ਉਹਨਾਂ ਦਾ ਆਉਣ ਵਾਲਾ ਜਿਹੜਾ ਭਿਆਨਕ ਸਮਾਂ ਏ। ਤੇ ਇਧਰਲੇ ਪਾਸੇ ਲੋਕ ਛਤਰੀਆਂ ਲੈ ਕੇ ਖੜ੍ਹੇ ਆ। ਸਮਝੋਂ ਬਾਹਰ ਦੀ ਗੱਲ ਆ ਵੀ ਇਹ ਲੋਕ ਕੋਸ਼ਿਸ਼ ਕਿਉਂ ਨਹੀਂ ਕਰ ਰਹੇਗੇ, ਕਿਉਂ ਨਹੀਂ ਕੋਈ ਸੇਫਟੀ ਜਾਂ ਮਤਲਬ ਕੁਛ ਵੀ ਇਦਾਂ ਦਾ ਜਿਹਦੇ ਨਾਲ ਇਸ ਪਰਿਵਾਰ ਨੂੰ ਬਾਹਰ ਕੱਢਿਆ ਜਾ ਸਕੇ। ਦੇਖੋ, ਇਹ ਲੋਕ ਖੜ੍ਹੇ ਆ, ਸਾਹਮਣੇ ਉਹ ਪਰਿਵਾਰ ਖੜ੍ਹਾ ਏ ਤੇ ਪਰਿਵਾਰ ਇਹਨਾਂ ਵੱਲ ਦੇਖ ਰਿਹਾ ਏ ਕਿ ਸਾਨੂੰ ਕੱਢਣਗੇ ਜਾਂ ਸਾਡੀ ਕੋਈ ਨਾ ਕੋਈ ਮਦਦ ਕਰਨਗੇ, ਪਰ ਮਦਦ ਕੋਈ ਨਹੀਂ ਕਰਦਾ ਗਾ। ਇਹ ਵੀਡੀਓ ਦੱਸੀ ਜਾ ਰਹੀ ਆ, ਇੱਕ ਵੀਰੇ ਨੇ ਭੇਜੀ ਵੀਡੀਓ ਇਹ, ਤੇ ਮਾਨਸਿਕਤਾ ਲੋਕਾਂ ਦੀ ਪਤਾ ਲੱਗੀ ਆ। ਆਪਾਂ ਨਹੀਂ ਸਮਝ ਸਕਦੇਗੇ ਵੀ ਕੀ ਹੋਇਆ ਜਾਂ ਕੀ ਗੱਲਬਾਤ ਆ। ਦੇਖੋ, ਉਹ ਜਿਹੜਾ ਢੇਰ ਆ, ਸਾਰਾ ਖੁਰ ਚੁੱਕਿਆ ਏ। ਲੋਕ ਹੋਰ ਇਕੱਠੇ ਹੋ ਗਏ ਆ ਉਸੇ ਜਗ੍ਹਾ ਤੇ, ਪਰ ਉਹ ਪਰਿਵਾਰ ਉਸੇ ਪਾਣੀ ਦੇ ਵਿੱਚ ਫਸਿਆ ਹੋਇਆ ਏ ਤੇ ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਆ, ਉਹ ਵੀ ਘੱਟ ਹੋ ਗਏ ਆ। ਜਿਹੜੇ ਢੇਰ ਤੇ ਖੜ੍ਹੇ ਸੀਗੇ, ਉਹ ਖੁਰ ਚੁੱਕਿਆ, ਕਿਉਂਕਿ ਪਾਣੀ ਇੰਨਾ ਕੁ ਤਾਕਤਵਰ ਹੁੰਦਾ ਏ, ਸਾਹਮਣੇ ਆਉਣ ਵਾਲੀ ਕਿਸੇ ਵੀ ਚੀਜ਼ ਨੂੰ ਖਤਮ ਕਰ ਦਿੰਦਾ, ਆਪਣੇ ਨਾਲ ਵਹਾ ਕੇ ਲੈ ਜਾਂਦਾ। ਇਹ ਕੁਦਰਤ ਦੀ ਪਾਵਰ ਆ। ਦੇਖੋ, ਉਹ ਪਰਿਵਾਰ, ਔਰਤਾਂ, ਬੱਚੇ, ਬਜ਼ੁਰਗ, ਮਤਲਬ ਸਮਝ ਨਹੀਂ ਆਈ ਗੀ ਇਸ ਚੀਜ਼ ਦੀ। ਬਾਕੀ ਤੁਸੀਂ ਜ਼ਰੂਰ ਦੱਸਿਓ ਵੀ ਕੀ ਹੋ ਸਕਦਾ ਇਹ, ਕਿਉਂ ਨਹੀਂ ਮਦਦ ਕੀਤੀ ਗਈ ਇਹਨਾਂ ਲੋਕਾਂ ਨੇ ਜਿਹੜੇ ਇਧਰਲੇ ਪਾਸੇ ਛਤਰੀਆਂ ਲਈ ਖੜ੍ਹੇ ਆ, ਵੀਡੀਓ ਰਿਕਾਰਡ ਕਰ ਰਹੇ ਆ। ਜਾਣੀ ਸਾਹਮਣੇ ਦਿਖਾਈ ਦੇ ਰਿਹਾ ਇਹ ਸਭ ਕੁਝ। ਨਾ ਕੋਈ ਸਰਕਾਰ ਵੱਲੋਂ ਦਿਸਿਆ ਵੀ ਕੋਈ ਹੈਲੀਕਾਪਟਰ ਆ ਗਿਆ ਜਾਂ ਕੁਛ ਵੀ ਇਦਾਂ ਦਾ ਜੋ ਆਪਾਂ ਦੇਖਦੇ ਆ ਜਦੋਂ ਇਸ ਤਰ੍ਹਾਂ ਦੇ ਕਿਸੇ ਵੀ ਦੇਸ਼ ਦੇ ਵਿੱਚ ਜਾਂ ਕਿਤੇ ਵੀ ਹਾਦਸੇ ਹੁੰਦੇ ਤਾਂ ਜਿਹੜੀਆਂ ਸੇਫਟੀ ਵਾਲੀਆਂ ਟੀਮਾਂ ਉਹ ਪਹੁੰਚ ਜਾਂਦੀਆਂ। ਪਰ ਇਹ ਦੇਖੋ ਤੁਹਾਡੇ ਸਾਹਮਣੇ ਆ, ਜਾਣੀ ਜਿਹੜਾ ਪਰਿਵਾਰ ਆ ਸਾਰਾ ਰੁੜ੍ਹ ਜਾਂਦਾ ਏ। ਜਦੋਂ ਆਪਾਂ ਲਾਸਟ ਤੱਕ ਵੀਡੀਓ ਦੇਖਾਂਗੇ ਤਾਂ ਪਰਿਵਾਰ ਦਾ ਇੱਕ ਵੀ ਮੈਂਬਰ ਨਹੀਂ ਬਚਦਾ ਗਾ, ਇਸ ਪਾਣੀ ਦੇ ਵਿੱਚ ਵਹਿ ਜਾਂਦਾ ਏ। ਸਮਝੋਂ ਬਾਹਰ ਦੀ ਗੱਲ ਆ ਵੀ ਲੋਕਾਂ ਨੇ ਕੁਝ ਕੀਤਾ ਕਿਉਂ ਨਹੀਂ ਗਾ। ਬਾਕੀ ਤੁਸੀਂ ਜ਼ਰੂਰ ਦੱਸਿਓ।